ਚੋਣਵੀਂ ਫੌਜ ਲੈ ਕੇ ਇਹ ਮੈਦਾਨੇ ਜੰਗ ਵਿੱਚ ਉਤਰਿਆ ਹੈ।
ਊਚੇ ਪੁਕਾਰ ਸਭ ਸੋ ਕਹੰਤ।
ਹੁਣ ਕਈ ਉਹ ਜਿਹੜੇ ਭੱਜ ਰਹੇ ਸੀ, ਤੇ ਜਿਹੜੀ ਫੌਜ ਦੇ ਬੰਦੇ ਭੱਜਦੇ ਹੋਣ, ਉਹਦੀ ਫੌਜ ਜਿਹੜੀ ਲੜ ਰਹੀ ਫੌਜ ਹੁੰਦੀ, ਉਹਦਾ ਵੀ ਹੌਸਲਾ ਅੱਧਾ ਰਹਿ ਜਾਂਦਾ। ਇਹਨੇ ਉਹ ਜਿਹੜੇ ਭੱਜ ਰਹੇ ਸੀ ਉਹਨਾਂ ਨੂੰ ਵੀ ਰੋਕਿਆ ਤੇ ਆਪਣੀ ਫੌਜ ਨੂੰ ਵੀ ਬੜੀ ਉੱਚੀ ਸਾਰੀ ਪੁਕਾਰ ਕੇ ਕਹਿਣ ਲੱਗਾ,
ਮਿਲ ਜਾਹੋ ਹੇਲ ਕਰ ਸ਼ਤਰ ਹੰਤ।
ਇਹ ਹੁਣ ਆਪਣੀ ਫੌਜ ਨੂੰ ਹੌਸਲਾ ਦੇਣ ਲੱਗਾ, ਕਿਉਂਕਿ ਸੂਰਮਿਆਂ ਅੱਜ ਵੀ ਆਰਮੀ ਦੇ ਵਿੱਚ, ਫੌਜ ਦੇ ਵਿੱਚ ਇਸੇ ਤਰ੍ਹਾਂ ਹੀ ਆ। ਜੰਗ ਵੇਲੇ ਜਿਹੜੇ ਹੁੰਦੇ ਆ ਸੂਬੇਦਾਰ ਵੱਡੇ ਰੈਂਕ ਦੇ, 1965 ਦੀ ਜੰਗ ਦੇ ਵਿੱਚ ਕਿਉਂਕਿ 47 'ਚ ਵੰਡ ਹੋ ਗਈ ਤੇ 65 'ਚ ਜੰਗ ਲੱਗ ਗਈ, ਤੇ ਪੈਟਰਨ ਜਿਹੜੇ ਟੈਂਕ ਆ ਉਹ ਇੰਡੀਆ ਨੇ ਨਹੀਂ ਸੀ ਅਜੇ ਬਣਾਏ, ਪਰ ਪਾਕਿਸਤਾਨ ਨੇ ਬਣਾ ਲਏ ਸੀ। ਜੰਗ ਜਦੋਂ ਸ਼ੁਰੂ ਹੋ ਗਈ ਤੇ ਜਿਹੜੇ ਹਿੰਦੂ ਅਫਸਰ ਸੀ ਕਈ ਡਰਪੋਕ, ਉਹਨਾਂ ਨੇ ਸਾਬਣ ਪੀ ਕੇ ਨਾ, ਸਾਬਣ ਪੀ ਕੇ ਤੇ ਲੂਜ ਮੋਸ਼ਨ ਕਰਾ ਕੇ ਤੇ ਲਿਖਤੀ ਛੁੱਟੀਆਂ ਲੈ ਲਈਆਂ ਵੀ ਅਸੀਂ ਤੇ ਬਿਮਾਰ ਹੋ ਗਏ ਹਾਂ, ਮੈਡੀਕਲ ਛੁੱਟੀ ਤੇ ਚਲੇ ਗਏ। ਤੇ ਇੱਧਰ ਜਨਰਲ ਹਰਬਖਸ਼ ਸਿੰਘ ਉਦੋਂ ਫੌਜ ਦਾ ਮੁਖੀ ਸੀ ਤੇ ਲਾਲ ਬਹਾਦਰ ਸ਼ਾਸਤਰੀ ਜਿਹੜਾ ਉਹ ਪ੍ਰਧਾਨ ਮੰਤਰੀ ਸੀ। ਤੇ ਉੱਪਰੋਂ ਆਰਡਰ ਉਹਨਾਂ ਨੇ ਇਹ ਕਰ ਦਿੱਤੇ ਵੀ ਤਿੰਨੇ ਜ਼ਿਲ੍ਹੇ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ, ਤਰਨਤਾਰਨ ਉਦੋਂ ਚਲੋ ਤਹਿਸੀਲ ਸੀ, ਕਹਿੰਦੇ ਵੀ ਇਹ ਰੱਬ ਦੇ ਸਹਾਰੇ ਛੱਡ ਕੇ ਨਾ ਤੇ ਮੋਰਚੇ ਤੁਸੀਂ ਬਿਆਸ ਤੋਂ ਜਲੰਧਰ ਵੱਲ ਨੂੰ ਜਾ ਕੇ ਨਾ ਬਿਆਸ ਤੋਂ ਪਾਰ ਦਰਿਆ ਤੋਂ ਮੋਰਚੇ ਬਣਾਓ ਤੇ ਇਹ ਤਿੰਨੇ ਇਹ ਜਿਹੜੇ ਜ਼ਿਲ੍ਹਾ ਇਲਾਕਾ ਮਾਝਾ ਨਾ ਇਹ ਰੱਬ ਆਸਰੇ ਛੱਡ ਦਿਓ। ਜਨਰਲ ਹਰਬਖਸ਼ ਸਿੰਘ ਨੇ ਉਸ ਵੇਲੇ ਲਿਖਤੀ ਚਿੱਠੀ ਇਹ ਭੇਜੀ ਵੀ ਪਹਿਲੋਂ ਸਾਡੇ ਕੋਲੋਂ ਗੁਰੂ ਦਾ ਨਨਕਾਣਾ ਸਾਹਿਬ ਛੁੱਟਿਆ ਤੇ ਹੁਣ ਅਸੀਂ ਦਰਬਾਰ ਸਾਹਿਬ ਨਹੀਂ ਛੱਡਣਾ ਚਾਹੁੰਦੇ। ਆਖੋ ਸਤਿਨਾਮ। ਤੇ ਇਹ ਅਸੀਂ ਆਪਣੀਆਂ ਜਾਨਾਂ ਦੇ ਕੇ ਵੀ ਇਹ ਗੁਰਧਾਮ ਆਪਣਾ ਮਾਝਾ ਜਿਹੜਾ ਇਲਾਕਾ ਦੁਸ਼ਮਣ ਦੇ ਹਵਾਲੇ ਨਹੀਂ ਕਰ ਸਕਦੇ, ਆਪਣੀਆਂ ਧੀਆਂ ਭੈਣਾਂ ਦੀ ਬੇਪਤੀ ਹੁੰਦੀ ਅੱਖੀਂ ਨਹੀਂ ਵੇਖ ਸਕਦੇ। ਉੱਪਰੋਂ ਫਿਰ ਦੁਬਾਰਾ ਆਰਡਰ ਆਇਆ ਵੀ ਜੇ ਤੁਸੀਂ ਨਹੀਂ ਮੰਨੋਗੇ ਤੇ ਤੁਹਾਨੂੰ ਕੱਢ ਦਿੱਤਾ ਜਾਊ, ਕੋਰਟ ਮਾਰਸ਼ਲ ਜਿਹਨੂੰ ਕਹਿ ਦਿੰਦੇ। ਉਹਨਾਂ ਨੇ ਫਿਰ ਕਿਹਾ ਵੀ ਲਿਖਤੀ ਭੇਜੋ। ਲਿਖਤੀ ਭੇਜਣ ਤੋਂ ਬਾਅਦ ਵੀ ਜਨਰਲ ਹਰਬਖਸ਼ ਸਿੰਘ ਨੇ ਆਪਣੇ ਤੌਰ 'ਤੇ ਫਿਰ ਜਵਾਨਾਂ ਨੂੰ ਇਕੱਠਿਆਂ ਕੀਤਾ ਤੇ ਸਿੱਖ ਰੈਜੀਮੈਂਟ ਨੂੰ ਇਕੱਠਿਆਂ ਕਰਕੇ ਗੱਲ ਕਹੀ ਵੀ ਸੂਰਮਿਓ, ਅੱਜ ਫਿਰ ਮੌਕਾ ਆ ਚਮਕੌਰ ਦੀ ਗੜ੍ਹੀ ਵਾਲਾ ਇਤਿਹਾਸ ਦੁਹਰਾਉਣ ਦਾ, ਅੱਜ ਫਿਰ ਮੌਕਾ ਆ ਸਾਰਾਗੜ੍ਹੀ ਵਾਲਾ ਇਤਿਹਾਸ ਦੁਹਰਾਉਣ ਦਾ।
ਤੇ ਸੂਰਮਿਆਂ ਦੇ ਵਿੱਚ ਉਹਨਾਂ ਨੇ ਬਲ ਭਰਿਆ ਵੀ ਅੱਜ ਇੱਕ ਵਾਰੀ ਫਿਰ ਉਹ ਸੂਰਬੀਰਤਾ ਵਿਖਾਉਣੀ ਆ ਵੀ ਦੁਨੀਆ ਵੇਖੇ। ਤੇ ਕਹਿੰਦੇ ਉਹਨਾਂ ਸੂਰਮਿਆਂ ਨੇ ਫਿਰ ਆਪਣੇ ਸਰੀਰ ਨਾਲ ਬੰਬ ਬੰਨ੍ਹ ਕੇ ਨਾ, ਬਰੂਦ ਬੰਨ੍ਹ ਕੇ, ਉਹਦੇ ਪੈਟਰਨ ਟੈਂਕ ਸੀ ਉਹਨਾਂ ਦੇ ਥੱਲੇ ਵੜ ਕੇ ਉਹ ਟੈਂਕ ਉਡਾਏ। ਆਖੋ ਸਤਨਾਮ। ਤੇ ਅਗਲੇ ਦਿਨ ਦੀ ਅਖਬਾਰ ਦੇ ਵਿੱਚ ਮੁੱਖ ਖਬਰ ਇਹ ਹੀ, ਜਿਹੜਾ ਉਹਨਾਂ ਦੀ ਫੌਜ ਦਾ ਮੁਖੀ ਸੀ, ਉਹਨੇ ਅਖਬਾਰ ਦੇ ਵਿੱਚ ਖਬਰ ਦਿੱਤੀ ਵੀ ਅਸੀਂ ਸੋਚਿਆ ਸੀ ਵੀ ਸਾਡੇ ਅਗਾੜੀ ਅੜਨਾ ਕਿਹਨੇ ਆ, ਇਹਨਾਂ ਦੇ ਅਫਸਰ ਤੇ ਚੱਲ ਗਏ ਛੁੱਟੀ ਤੇ, ਤੇ ਅਸੀਂ ਸੋਚਿਆ ਸੀ ਵੀ ਸਵੇਰ ਦਾ ਪ੍ਰਸ਼ਾਦਾ ਇੱਥੋਂ ਛਕ ਕੇ ਤੇ ਸ਼ਾਮਾਂ ਦਾ ਦਿੱਲੀ ਜਾ ਕੇ ਛਕਣਾ ਵਾ ਤੇ ਦਿੱਲੀ ਸੌਖੀ ਮਾਰ ਲੈਣੀ ਆਪਾਂ ਜਾ ਕੇ। ਪਰ ਉਹਨੇ ਲਿਖਿਆ ਵੀ ਸਾਨੂੰ ਨਹੀਂ ਸੀ ਪਤਾ ਵੀ ਅਗਲੇ ਪਾਸੇ ਸਰਦਾਰ ਵੀ ਖਲੋਤੇ ਆ। ਆਖੋ ਸਤਨਾਮ। ਕਹਿੰਦਾ ਸਾਨੂੰ ਇਹ ਚੇਤਾ ਭੁੱਲ ਗਿਆ ਵੀ ਸਿੱਖਾਂ ਨੂੰ ਲੰਘ ਕੇ ਦਿੱਲੀ ਜਾਣਾ ਆ, ਅਸੀਂ ਇਹ ਤਾਂ ਆਪਣੇ ਦਿਮਾਗ 'ਚੋਂ ਭੁੱਲ ਗਏ ਸੀ।
ਬੋਲੇ ਸੋ ਨਿਹਾਲ।
ਸਤਿ ਤੇ ਜਵਾਹਰ ਆਪਣਾ ਲਾਲ ਬਹਾਦਰ ਸ਼ਾਸਤਰੀ ਸਪੈਸ਼ਲ ਆਇਆ, ਸ੍ਰੀ ਸਾਹਿਬ ਸਰਪਾਓ ਜਨਰਲ ਹਰਬਖਸ਼ ਸਿੰਘ ਦੇ ਗਲ ਵਿੱਚ ਪਾ ਕੇ ਤੇ ਉਹਨੇ ਨਾਅਰਾ ਦਿੱਤਾ, ਜੈ ਜਵਾਨ ਜੈ ਕਿਸਾਨ।